ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਲੌਕੇ ਕਲਾਂ ਦੇ ਵਿੱਚ। ਲੌਕੇ ਕਲਾਂ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਮਾਣਮੱਤਾ ਨਗਰ ਆ ਮਿੱਤਰੋ, ਬਹਿਕ ਗੁੱਜਰਾਂ ਦੇ ਬਿਲਕੁਲ ਨੇੜੇ ਜੇ ਕਰਕੇ ਵਸਿਆ ਹੋਇਆ ਇਹ ਨਗਰ ਆ ਮਿੱਤਰੋ। ਤੇ ਜਿਹੜਾ ਨਗਰ ਆ, ਇਸ ਨਗਰ ਦਾ ਇੱਕ ਮਸ਼ਹੂਰ ਗਾਇਕ ਜਿਹਦਾ ਵੱਡਾ ਨਾਮ ਆ ਮਿੱਤਰੋ ਗਾਇਕੀ ਦੇ ਵਿੱਚ, ਕੀ ਨਾਂ ਸੀ ਵੀਰੇ ਦਾ ਯਾਰ? ਹਾਂ, ਨਿਰਵੈਰ ਪੰਨੂ।
ਨਿਰਵੈਰ
ਹਾਂ, ਨਿਰਵੈਰ ਪੰਨੂ ਮਿੱਤਰੋ, ਤੁਸੀਂ ਗੀਤ ਹੁਣ ਚੰਦਰਾ ਸੈਡ Song ਵਾਲੇ ਗਾਉਣ ਲੱਗ ਪਿਆ, ਬਾਕੀ ਗੀਤ ਉਹਨੇ ਬਾਕਮਾਲ ਦਿੱਤੇ ਇੰਡਸਟਰੀ ਨੂੰ ਮਿੱਤਰੋ। ਤੇ ਉਸ ਪਿੰਡ ਦੇ ਵਿੱਚੋਂ ਦੇਖੋ ਤੁਸੀਂ, ਕਿਸੇ ਵੀ ਮੁਕਾਮ ਦੀ ਤਰੱਕੀ ਹੁੰਦੀ ਹੁੰਦੀ ਆ ਜਿਹੜੀ, ਉਹ ਪਤਾ ਕੋਈ ਨਹੀਂ ਹੁੰਦਾ ਕਿਹੜੇ ਪਿੰਡ ਦੇ ਵਿੱਚੋਂ ਉੱਠ ਕੇ ਕਿਸੇ ਇਨਸਾਨ ਨੇ ਜ਼ਿੰਦਗੀ ਦੇ ਵਿੱਚ ਕੀ ਕਰ ਲੈਣਾ। ਤੇ ਇਸੇ ਤਰ੍ਹਾਂ ਹੀ ਮਿੱਤਰੋ ਲੌਕੇ ਕਲਾਂ ਪਿੰਡ ਦਾ ਨਾਮ ਬਹੁਤ ਵੱਡਾ ਕਰਤਾ, ਉਸ ਬਾਈ ਦਾ ਧੰਨਵਾਦ ਆ। ਅੱਜ ਆਪਾਂ ਮਿਲਦੇ ਆ ਬਾਈ ਕੁਲਦੀਪ ਸਿੰਘ ਸਰਪੰਚ ਬਾਈ ਦੇ ਘਰੇ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ। ਬਾਈ ਦਾ ਵੀ ਬਹੁਤ ਵੱਡਾ ਨਾਮ ਆ ਨਗਰ ਦੇ ਵਿੱਚ। ਆਓ ਕਰਦੇ ਆ ਬਾਈ ਦੇ ਨਾਲ ਗੱਲਬਾਤ, ਸਾਰੀ ਜਾਣਕਾਰੀ ਕਰਦੇ ਆ ਸਾਂਝੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ।
ਹੋਰ ਕੀ ਹਾਲ ਚਾਲ ਮਹਾਰਾਜ?
ਠੀਕ ਠਾਕ ਬਾਈ ਜੀ, ਵਧੀਆ, ਬਹੁਤ ਬਹੁਤ ਵਧੀਆ, ਬਹੁਤ ਵਧੀਆ, ਚੜ੍ਹਦੀ ਕਲਾ ਜੀ।
ਵਧੀਆ ਵਾਹਿਗੁਰੂ ਜੀ, ਚੜ੍ਹਦੀ ਕਲਾ ਦੇ ਵਿੱਚ।
ਧੰਨਵਾਦ ਤੁਹਾਡਾ ਜੀ ਆਉਣ ਦਾ ਇੱਥੇ।
ਚਲੋ ਸ਼ੁਕਰ, ਬਹੁਤ ਬਹੁਤ ਤੁਹਾਡਾ। ਅੱਛਾ, ਇਹ ਗੱਲ ਦੱਸੋ ਮੈਨੂੰ, ਤੁਸੀਂ ਫਿਰ ਸਰਪੰਚ ਵੀ ਹੋ ਨਾ, ਤੇ ਫਿਰ ਨਿਰਵੈਰ ਤੁਹਾਨੂੰ ਤਾਂ ਮਿਲਦਾ ਮੁਲਦਾ ਹੋਊਗਾ ਹੁਣ?
ਹਾਂਜੀ ਹਾਂਜੀ ਹਾਂਜੀ, ਬਹੁਤ ਆਮ ਹੀ ਸਾਡੇ ਤਾਂ।
ਆਉਂਦਾ ਜਾਂਦਾ ਰਹਿੰਦਾ।
ਹਾਂਜੀ ਹਾਂਜੀ।
ਹੁਣ ਕਿਤੇ ਮਾਰਿਆ ਗੇੜਾ ਫਿਰ ਕਿ ਨਹੀਂ?
ਆ ਮੈਂ ਪੰਦਰਾਂ ਕੁ ਦਿਨ ਇੱਥੇ ਸੀਗਾ।
ਅੱਛਾ ਠੀਕ ਆ, ਪਿੰਡ ਆਉਂਦਾ ਰਹਿੰਦਾ, ਪਿੰਡ ਦਾ ਮੋਹ ਤਾਂ ਨਹੀਂ ਤੋੜਿਆ?
ਹਾਂਜੀ। ਨਾ ਨਾ, ਭੋਰਾ ਨਹੀਂ।
ਠੀਕ ਹੈ, ਠੀਕ ਹੈ ਬਾਈ।
ਹਾਂ
ਅੱਛਾ, ਆਪਾਂ ਮੱਝ ਵੇਚਣੀ ਇੱਕ ਹਨਾ ਜੀ, ਇਹਦੀ ਕੀ ਡਿਟੇਲ ਹੈ, ਕਿੰਨਵਾਂ ਸੂਆ ਵਾ ਫਿਰ?
ਹਾਂਜੀ। ਇਹ ਤੀਜਾ ਸੂਆ ਸੂਣੀ ਆ ਵੀਰ ਜੀ ਇਹ।
ਸੂਈ ਹੈ ਜੀ?
ਹਾਂਜੀ, ਤੀਜਾ ਸੂਆ ਸੂਈ ਆ।
ਠੀਕ ਹੈ ਜੀ।
ਤੇ ਦੁੱਧ ਦੇ ਥੱਲੇ ਗਿਆਰਾਂ ਕਿਲੋ ਆ ਜੀ।
ਗਿਆਰਾਂ ਕਿਲੋ ਕੰਡੇ ਵਾਲਾ ਜਿਹੜਾ ਹੈ।
ਹਾਂਜੀ, ਕੰਡੇ ਵਾਲਾ ਦੁੱਧ ਗਿਆਰਾਂ ਕਿਲੋ।
ਠੀਕ ਹੈ। ਅੱਛਾ, ਸੂਈ ਨੂੰ ਕਿੰਨੇ ਦਿਨ ਹੋ ਗਏ ਇਹਨੂੰ ਅੱਜ ਮਾਰਾ?
ਸੂਈ ਨੂੰ ਲਗਭਗ ਪੰਦਰਾਂ ਕੁ ਦਿਨ ਹੋਏ ਆ ਜੀ।
ਪੰਦਰਾਂ ਦਿਨ ਹੋ ਗਏ। ਚੋਣ ਚਾਣ ਨੂੰ ਠੰਡੀ ਆ ਜੀ?
ਚੋਣ ਚਾਨ ਨੂੰ ਠੰਡੀ ਸੀਲ ਆ ਜੀ, ਰੂੰ ਵਰਗੀ ਪੋਲੀ ਆ।
ਠੀਕ ਹੈ ਜੀ, ਠੀਕ ਹੈ ਜੀ। ਲੇਵਾ ਲੂਆ ਵੀ ਟਿਕਾਣੇ ਦਾ ਝੋਟੀ ਨੂੰ ਹਾਂ।
ਹਾਂਜੀ ਹਾਂਜੀ।
ਸੂਆ ਕਿੰਨਵਾਂ ਸੂਈ ਦੱਸੇ ਇਹ?
ਤੀਜਾ ਸੂਆ ਜੀ।
ਤੀਜਾ ਸੂਆ ਸੂਈ ਹੈ। ਠੀਕ ਹੈ ਜੀ।
ਹਾਂਜੀ।
ਅੱਛਾ ਮਹਾਰਾਜ, ਜੇ ਕੋਈ ਘਰੇ ਰੱਖਣ ਵਾਲਾ ਜਾਵੇ, ਲਾਂਭਾ ਤਾਂ ਨਹੀਂ ਹੈਗਾ ਕੋਈ ਮੇਰੇ ਕੋਈ ਕੋਈ ਯਾਦਗਾਰੀ ਚੀਜ਼ ਹੈ?
ਬਾਈ ਜੀ, ਭੋਰਾ ਜਿੰਨਾ ਲਾਂਭਾ ਨਹੀਂ ਇਹਦਾ, ਯਾਦਗਾਰੀ ਚੀਜ਼ ਆ ਜੀ।
ਠੀਕ ਹੈ ਜੀ। ਅੱਛਾ, ਕਿੰਨੇ ਦੀ ਦੇ ਦਈਏ?
ਦੇ ਦਈਏ ਮੁੱਲ ਇੱਕ ਲੱਖ ਵੀਹ ਹਜ਼ਾਰ ਰੁਪਈਆ।
ਦੇਣੀ ਕਿੰਨੇ ਕੁ ਦੀ ਮਾਨਤਾਨ ਨਾਲ ਜੱਸ ਨੂੰ?
ਦੇਣੀ ਖੁੱਲਾ ਮਾਨਤਾਨ ਕਰ ਦਿਆਂਗੇ, ਇੱਕ ਲੱਖ ਦਸ ਹਜ਼ਾਰ ਰੁਪਈਏ ਦੀ ਹਾਂ ਨਾ ਕਰ ਦਿਆਂਗੇ।
ਕਿੰਨਾ ਕੁ? ਹਾਂ ਠੀਕ ਹੈ ਬਈ, ਇੱਕ ਲੱਖ ਦਸ ਹਜ਼ਾਰ ਰੁਪਈਏ ਦੀ ਦੇ ਦਿਆਂਗੇ ਬਾਈ। ਬਾਈਆਂ ਦਾ ਪੰਦਰਾਂ ਦਿਨਾਂ ਦੀ ਸੂਈ, ਮਗਰ ਕੱਟਾ ਆ ਗਿਆ ਤੇ ਹਨਾ ਜੀ।
ਹਾਂਜੀ
ਠੀਕ ਹੈ ਜੀ। ਤੇ ਗਿਆਰਾਂ ਕਿਲੋ ਦੁੱਧ ਕੰਡੇ ਵਾਲਾ ਹਾਜ਼ਰ ਨਜ਼ਰ। ਵੀਰੇ ਛੱਡੀ ਬੱਚਾ ਇਹਨੂੰ ਮਾੜਾ ਜਿਹਾ ਚੋਣ ਵਿਖਾਈ ਦਈਏ ਇਹਦਾ ਆਪਾਂ, ਲਾਈ ਬੱਚਾ ਮਾੜਾ ਜਿਹਾ।
ਹਾਂਜੀ।
ਨਹੀਂ ਸਰਪੰਚ ਸਾਹਿਬ, ਇੱਕ ਗੱਲ ਤਾਂ ਹੈਗੀ, ਯਾਦ ਕਰੂ ਅਗਲਾ ਜਿਹੜਾ ਲੈ ਗਿਆ ਹਨਾ,
ਬਾਈ ਜੀ, ਕੋਈ ਦਿੱਕਤ ਹੀ ਨਹੀਂ ਇਹਦੀ।
ਲਾਭਾ ਹੈ ਨਹੀਂ ਕੋਈ ਵੀ
ਸਾਢੇ ਅੱਠ ਮਹੀਨੇ ਚ ਹੋਈ ਆ ਬਾਈ, ਅੱਧਾ ਕਿਲੋ ਦੁੱਧ ਹੀ ਜਦੋਂ ਛੱਡੀ ਆ ਇਹ।
ਜਦੋਂ ਛੱਡੀ ਆ। ਠੀਕ ਹੈ।
ਹਾਂਜੀ
ਸੀਲ ਵਾਲੇ ਪੱਖ ਤੋਂ ਝੋਟੀ ਹੁਣ ਵੀ ਦੱਸਦੀ ਆ, ਬਾਕੀ ਲੇਵਾ ਲੂਵਾ ਟਿਕਾਣੇ ਦਾ ਲੱਗਾ ਕਰਮ ਵਾਲੀ ਦਾ ਹਨਾ।
ਹਾਂਜੀ ਹਾਂਜੀ ਹਾਂਜੀ
ਹੂੰ ਲੈ ਮਿੱਤਰੋ ਤੁਸੀਂ ਦੇ ਲੈ ਮਿੱਤਰੋ, ਕਰਮ ਵਾਲੀ ਨੇ ਪਸਮਾ ਸੱਟਿਆ ਪੂਰਾ, ਐਨ ਓਕੇ ਦੀ ਰਿਪੋਰਟ ਕਰਤਾ ਹਰ ਪੱਖ ਤੋਂ ਹਨਾ। ਆਹ ਤਾਂ ਹੋਇਆ ਨਾ ਮੈਨੂੰ ਕਿੱਲੇ ਘੱਟ ਤੇ ਹਨਾ ਬਈ, ਜਿਹਨੂੰ ਕਹਿ ਦਿੰਦੇ ਹਨਾ ਸਰਪੰਚ ਸਾਹਿਬ।
ਹਾਂਜੀ ਹਾਂਜੀ ਹਾਂਜੀ।
ਹੂੰ ਨਹੀਂ ਠੀਕ ਆ।
ਬਾਈ ਜਿਵੇਂ ਗਾਂ ਨੂੰ ਗਾਂ ਚੋਈ ਦੀ ਨਾ, ਉਵੇਂ ਚਵਾਈ ਆ ਕਰਮਾਂ ਵਾਲੀ ਦੀ।
ਹਾਂਜੀ ਠੀਕ ਹੈ, ਠੀਕ ਹੈ।
ਲੈ ਮਿੱਤਰੋ, ਆ ਜਿਹੜਾ ਛਿੱਟਾ ਜ਼ਰੂਰੀ ਆ, ਆਪਾਂ ਮਾੜਾ ਜਿਹਾ ਮਾਰ ਕੇ ਕਹਿ ਦਿੰਦੇ ਆ, ਪਰ ਛਿੱਟਾ ਜਿਵੇਂ ਬਾਈ ਨੇ ਮਾਰਿਆ ਨਾ, ਇਹ ਮੈਂ ਦੇ ਥਣ ਨੂੰ ਜ਼ਰੂਰੀ ਆ। ਵੇਖੋ ਇਹਦੇ ਨਾਲ ਸਾਰਾ ਪ੍ਰੈਸ਼ਰ ਆ ਜਿਹੜਾ। ਹੂੰ ਵਾਕਿਆ ਸਰਪੰਚ ਸਾਹਿਬ ਚਵਾਈ ਤਾਂ ਗਾਣ ਨਾਲੋਂ ਵੀ ਆਨੰਦ ਵੱਧ ਆ ਹਨਾ।
ਹਾਂਜੀ ਹਾਂਜੀ।
ਹੂੰ ਹਾਂ, ਚੋਣ ਨੂੰ ਜੀ ਕਰੀ ਜਾਂਦਾ ਹੋਊਗਾ ਜਿਵੇਂ ਜਿਵੇਂ ਹਨਾ। ਬਸ ਕਰੋ, ਇੱਕ ਵਾਰੀ ਫਿਰ ਬਾਅਦ ਚ ਚੋ ਲਿਓ ਸਰਪੰਚ।
ਆਏ
ਬਸ ਲੈ ਮਿੱਤਰੋ, ਬਹੁਤ ਸੋਹਣਾ ਚੋਣ ਲੱਗਾ, ਕਮਾਲ।
ਆਵੇ ਛੱਡਿਆ ਵੀ ਉਹ ਧਾਰਾਂ ਆਪਦੀ ਦੁੱਧ ਨਿਕਲੀ ਤੁਰਿਆ ਹੁੰਦਾ।
ਹੂੰ ਬਹੁਤ ਪੋਲੀ ਕਿ ਪਸਮਾ। ਹੁਣ ਤੋਰੀ ਮਾਈ ਮਾੜੀ ਜੀ ਖੋਲੀ ਇੱਕ ਵਾਰੀ ਪਸਮਾ ਕਰਾਇਆ ਤੋਰੀ ਮਾੜੀ ਵੀਰੇ।
ਜਾ ਵੀ ਖੋਲੀ।
ਲੈ ਮਿੱਤਰੋ, ਤੁਹਾਨੂੰ ਪਸਮਾ ਕਰਾ ਕੇ ਵੀ ਤੋਰ ਕੇ ਵਿਖਾ ਦਿੰਦਾ, ਤਸੱਲੀ ਕਰਾ ਦਿੰਦਾ ਹਰ ਇੱਕ ਪੱਖ ਤੋਂ। ਬਾਕੀ ਤੁਸੀਂ ਕਰਨੀ ਆ, ਪਰ ਜਿੰਨੀ ਕੋ ਆਪਣੇ ਵੱਸ ਉਹ ਕਰਾ ਕੇ ਜਾਊਂਗਾ ਮਿੱਤਰੋ। ਦੇਖ ਸਕਦੇ ਹੋ ਤੁਸੀਂ ਇਹਨੂੰ। ਹੂੰ ਲੈ ਵੀ ਕੋਈ ਮੰਨ ਲੈ ਸਿੱਧੇ ਜਮਾਂ ਥਣ ਪਸਮਾ ਕੇ, ਨਹੀਂ ਤਾਂ ਕਈ ਮਈਆਂ ਕੁੰਡੀ ਪਾ ਜਾਂਦੀਆਂ ਹੁੰਦੀਆਂ, ਕੁੰਡੀ ਵਾਲਾ ਕੰਮ ਨਹੀਂ ਹੈਗਾ, ਸਲੇਟੀ ਵਾਂਗੂ।
ਦੁੱਧ ਦੇ ਤੌਂਕੇ ਤੌਂਕੇ ਡਿੱਗੀ ਜਾਂਦੇ ਦੁੱਧ ਦੇ।
ਹਾਂ, ਸਿੱਧੇ ਥੱਲੇ ਸੁੱਟਤੀ ਹੈ ਨਾ। ਤੇ ਪ੍ਰੈਸ਼ਰ ਚੰਗਾ ਥਣਾਂ ਦਾ, ਚਵਾਈ ਚੰਗੀ ਬੰਨਦੇ ਬਈ ਬਸ ਵੀਰੇ। ਅੱਛਾ ਸਰਪੰਚ ਸਾਹਿਬ, ਇੱਕ ਦੱਸ ਦੀ ਦੇਣੀ ਫਿਰ ਮਾਨ ਤਾਨ ਕੋਈ ਹੋਰ ਮਾੜਾ ਮੋਟਾ ਲਾਡ ਪਿਆਰ।
ਹਾਂਜੀ ਹਾਂਜੀ। ਉਹਨੂੰ ਛੋੜ ਛੱਪਾ ਕਰ ਦਾਂਗੇ।
ਠੀਕ ਹੈ, ਨੰਬਰ ਕਿੰਨਾ ਸਰਪੰਚ ਸਾਹਿਬ ਆਪਣਾ?
ਚੁਰਾਨਵੇਂ ਛੇ ਤੇਤੀ ਇਕਿਆਸੀ ਤਿੰਨ ਅਠਾਈ ਅਠਾਈ।
ਚੁਰਾਨਵੇਂ ਛੇ ਤੇਤੀ ਇਕਿਆਸੀ ਤਿੰਨ ਚੁਰਾਨਵੇਂ ਛੇ ਤੇਤੀ ਇਕਿਆਸੀ ਤਿੰਨ ਅਠਾਈ, ਚੁਰਾਨਵੇਂ ਛੇ ਤੇਤੀ ਇਕਿਆਸੀ ਤਿੰਨ ਅਠਾਈ ਬਾਈ ਦਾ ਨੰਬਰ ਆ ਮਿੱਤਰੋ।
ਹਾਂਜੀ ਹਾਂਜੀ।
ਪਿੰਡ ਲੋਕੇ ਕਲਾਂ ਤੇ ਜ਼ਿਲ੍ਹਾ ਹੈਗਾ ਫਿਰੋਜ਼ਪੁਰ। ਇੱਕ ਆਹ ਕੱਟਾ ਵੀ ਆ ਸੱਚ ਬਾਈ ਹੁਣਾਂ ਦਾ। ਇਹ ਕਿੰਨੀ ਉਮਰ ਦਾ ਵਾ ਜੀ?
ਇਹ ਵੀਰੇ ਸੱਤ ਮਹੀਨੇ ਉਮਰ ਆ ਜੀ ਇਹਦੀ।
ਸੱਤਾਂ ਮਹੀਨਿਆਂ ਦਾ ਹੈ। ਇਹ ਆਪਣੇ ਘਰ ਦੇ ਕੱਟੇ ਦਾ ਹੀ ਬੱਚਾ ਜਿਹੜਾ ਜਿਹੜਾ ਉਹ ਕ੍ਰੋਸਿੰਗ ਲਈ ਫਿਲਮਾਇਆ ਸੀ ਹਨਾ।
ਹਾਂਜੀ। ਘਰ ਦੇ ਕੱਟੇ ਦਾ ਬੱਚਾ ਜੀ। ਹਾਂਜੀ ਹਾਂਜੀ।
ਹੂੰ ਠੀਕ ਹੈ, ਬੱਚਾ ਚੰਗਾ ਲੱਗ ਗਿਆ ਹਨਾ ਬਾਈ।
ਇਕਾਹਠ ਇੰਚ ਕੱਦ ਆ ਜੀ ਆਪਣੇ ਝੋਟੇ ਦਾ ਤੇ ਅਠਾਰਾਂ ਕਿਲੋ ਵਾਲੀ ਦਾ ਕੱਟਾ ਏ।
ਠੀਕ ਆ ਠੀਕ ਆ। ਉਹ ਹੁਣ ਫਿਰ ਹੁਣ ਕ੍ਰੋਸਿੰਗ ਪਈ ਜਾਂਦੀ ਮਈਆਂ ਮੁਈਆਂ ਪਾਈ ਆ।
ਹਾਂਜੀ ਬਹੁਤ।
ਠੀਕ ਹੈ ਠੀਕ ਹੈ। ਲੈ ਮਿੱਤਰੋ, ਠੀਕ ਹੈ ਠੀਕ ਹੈ।
ਸੱਤ ਮਹੀਨੇ ਉਮਰ ਆ ਜੀ ਸਾਰੀ ਇਹਦੀ।
ਹੁਣ ਮਤਲਬ ਜੇ ਕਹਿੰਦੇ ਮੈਂ ਕ੍ਰੋਸ ਕਰਾਉਣੀ ਹੋਵੇ, ਝੋਟਾ ਬਾਹਰ ਖੜਾ ਤੁਹਾਨੂੰ ਵਿਖਾਉਣਾ ਤੇ ਦਰਸ਼ਨ ਕਰਵਾਉਣੇ ਸੀ, ਪਰ ਹੁਣ ਨਵਾਇਆ ਨੂੰ ਐ ਨਹੀਂ। ਬਾ ਕਮਾਲ ਕੱਟਾ ਬਾਈ ਹੁਣਾਂ ਦੇ ਕੋਲੇ ਮਿੱਤਰੋ। ਉਸ ਕੱਟੇ ਦਾ ਇਹਦਾ ਰੇਟ ਕੀ ਰੱਖਿਆ ਆਪਾਂ ਜੀ?
ਛੇ ਦੰਦ ਛੇ ਦੰਦ ਇਕਾਹਠ ਇੰਚ ਕੱਦ ਆ ਜੀ।
ਛੇ ਦੰਦ ਤੇ ਕਾਢ, ਇਹਦਾ ਕੀ ਰੱਖਿਆ ਰੇਟ ਜੀ?
ਇਹ ਦੇ ਦਈਏ ਵੀਹ ਹਜ਼ਾਰ ਦਾ।
ਠੀਕ ਹੈ, ਮਾਨਤਨ ਕਰ ਦਿਆਂਗੇ ਵਿੱਚੋਂ।
ਹਾਂਜੀ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ, ਇਹਦੀ ਮਾਂ ਦਾ ਦੁੱਧ ਕਿੰਨਾ ਕੁ ਆ ਜੀ?
ਅਠਾਰਾਂ ਕਿਲੋ ਜੀ।
ਠੀਕ ਹੈ ਬਾਈ। ਲੈ ਮਿੱਤਰੋ, ਚੰਗੇ ਦੁੱਧ ਦੀ ਮਾਲਕਣ ਮਾਂ ਦਾ ਇਹ ਬੱਚਾ ਤੇ ਇਹ ਬਾਈ ਦੀ ਮੱਝ ਸੀ ਜਿਹੜੀ ਤੁਹਾਨੂੰ ਦਿਖਾਈ ਅੱਜ। ਧੰਨਵਾਦ, ਸ਼ੁਕਰੀਆ। ਪਿੰਡ ਲੋਕੇ ਕੋਲਾ ਨਿਰਵੈਰ ਪੰਨੂ।